ਹਾਂਜੀ ਸਟੂਡੈਂਟਸ, ਅਸੀਂ ਸ਼ੁਰੂ ਕਰਦੇ ਹਾਂ ਕਰੰਟ ਅਫੇਅਰ ਜਨਵਰੀ ਤੇਈ ਦੇ ਬਾਕੀ ਰਹਿੰਦੇ ਕਨਸੈਪਟ, ਜਿਹਦੇ ਵਿੱਚ ਸਾਡਾ ਕੁਐਸਚਨ ਆ ਜਿਹੜਾ, ਵਨ ਵੈਬ ਨੇ ਸਪੇਸ ਐਕਸ ਲਾਂਚਰ ਤੇ ਚਾਲੀ ਸੈਟਲਾਈਟਾਂ ਨੂੰ ਸਫਲਤਾਪੂਰਵਕ ਲਾਂਚ ਕੀਤਾ ਤੇ ਤੈਨਾਤ ਕੀਤਾ। ਵਨ ਵੈਬ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੀ ਟੈਲੀਕਾਮ ਕੰਪਨੀ ਦੁਆਰਾ ਸਮਰਥਨ ਪ੍ਰਾਪਤ ਆ? ਭਾਰਤੀ ਏਅਰਟੈਲ। ਅਗਲਾ ਕੁਐਸਚਨ ਆ ਸਾਡਾ, ਆਰਮਡ ਫੋਰਸਿਸ ਵੈਟਰਨਸ ਡੇ ਉੱਨੀ ਸੌ ਤਰਵੰਜਾ ਤੋਂ ਡੈਸ਼ ਨੂੰ ਮਨਾਇਆ ਜਾਂਦਾ ਏ। ਭਾਰਤੀ ਫੌਜ ਦੇ ਪਹਿਲੇ ਭਾਰਤੀ Commander in Chief C in C Field Marshal K M Cariappa, ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਦੀ ਜੰਗ ਵਿੱਚ ਭਾਰਤੀ ਫੌਜਾਂ ਨੂੰ ਜਿੱਤ ਕੇ ਪਹੁੰਚ ਜਿੱਤ ਤੱਕ ਪਹੁੰਚਾਇਆ ਸੀ, ਰਸਮੀ ਤੌਰ ਤੇ ਸੇਵਾ ਮੁਕਤ ਹੋ ਗਿਆ ਸੀ। ਤਾਂ ਇਹ ਡੇ ਆ ਜਿਹੜਾ, ਇਹ ਕਿਹੜੇ ਦਿਨ ਮਨਾਇਆ ਜਾਂਦਾ ਜਨਵਰੀ ਦੇ ਵਿੱਚ? ਤਾਂ ਸਾਡਾ ਆਨਸਰ ਕੀ ਆਊਗਾ? ਚੌਦਾਂ ਜਨਵਰੀ। ਨੈਕਸਟ ਕੁਐਸਚਨ ਹੈ ਸਾਡੇ ਕੋਲ, ਭਾਰਤੀ ਸੈਨਾ ਦਿਵਸ ਦੋ ਹਜ਼ਾਰ ਤੇਈ ਪੰਦਰਾਂ ਜਨਵਰੀ ਦੋ ਹਜ਼ਾਰ ਤੇਈ ਨੂੰ ਮਨਾਇਆ ਜਾਂਦਾ ਤੇ ਇਹ ਭਾਰਤੀ ਸੈਨਾ ਦਿਵਸ ਦੀ ਡੈਸ਼ ਵਰ੍ਹੇਗੰਢ ਨੂੰ ਦਰਸਾਉਂਦਾ ਹੈ। ਕਿੰਨਵੀਂ ਵਰ੍ਹੇਗੰਢ ਨੂੰ ਦਰਸਾਉਂਦਾ ਹੈ ਇਹ ਜਿਹੜਾ? ਇਹ ਪਚੱਤਰਵੀਂ ਵਰ੍ਹੇਗੰਢ ਨੂੰ ਦਰਸਾਉਂਦਾ ਹੈ। ਸਾਡਾ ਅਗਲਾ ਕੁਐਸਚਨ ਹੈ, ਪੁਰਸ਼ ਹਾਕੀ ਵਿਸ਼ਵ ਕੱਪ ਦੋ ਹਜ਼ਾਰ ਤੇਈ ਦੀ ਸ਼ੁਰੂਆਤ ਕਟਕ ਡੈਸ਼ ਦੇ ਸੁੰਦਰ ਬਾਰਾਬਤੀ ਸਟੇਡੀਅਮ ਵਿੱਚ ਇੱਕ ਸ਼ਾਨਦਾਰ ਉਦਘਾਟਨੀ ਸਮਾਰੋਹ ਨਾਲ ਹੋਈ। ਕਟਕ ਕਿੱਥੇ ਆ? ਕਿਹੜੀ ਸਟੇਟ ਦੇ ਵਿੱਚ ਆ? ਓਡੀਸ਼ਾ ਦੇ ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜ ਮੋਂਗੀਤ ਤਿਉਹਾਰ ਮਨਾਉਂਦਾ ਏ? ਅਸਾਮ। ਆਨਲਾਈਨ ਗੇਮਿੰਗ ਵਿੱਚ ਭਾਰਤ ਦਾ ਪਹਿਲਾ ਸੈਂਟਰ ਆਫ ਐਕਸੀਲੈਂਸ ਕਿੱਥੇ ਸਥਾਪਿਤ ਕੀਤਾ ਜਾਣਾ ਏ? ਜਾਂ ਹੋ ਚੁੱਕਿਆ ਹੁਣ ਤਾਂ, ਕਿਉਂਕਿ ਇਹ ਜਿਹੜੇ ਐਮਸੀਕਿਊਜ਼ ਨੇ ਜਨਵਰੀ ਤੇਈ ਦੇ ਨੇ। ਤਾਂ ਸਾਡਾ ਆਨਸਰ ਕੀ ਆ? ਸ਼ਿਲੋਂਗ। ਭਾਰਤ ਦੇ ਵਿਦੇਸ਼ੀ ਮੁਦਰਾ ਭੰਡਾਰ ਵਿੱਚ ਛੇ ਜਨਵਰੀ ਨੂੰ ਖਤਮ ਹੋਏ ਹਫ਼ਤੇ ਵਿੱਚ ਇੱਕ ਪੁਆਇੰਟ ਦੋ ਛੇ ਅੱਠ ਬਿਲੀਅਨ ਡਾਲਰ ਦੀ ਗਿਰਾਵਟ ਆਈ, ਜੋ ਕਿ ਡੈਸ਼ ਬਿਲੀਅਨ ਡਾਲਰ ਤੱਕ ਡਿੱਗ ਗਿਆ। ਤਾਂ ਸਾਡਾ ਆਨਸਰ ਕੀ ਆ? ਬੀ। ਨੈਕਸਟ ਕੁਐਸਚਨ ਜਿਹੜਾ ਏ, ਸਹਿਰਸ਼ ਨੂੰ ਪਿਛਲੇ ਸਾਲ ਅਗਸਤ 'ਚ ਪਾਇਲਟ ਆਧਾਰ ਤੇ ਸੂਬੇ ਦੇ ਚਾਲੀ ਸਕੂਲਾਂ 'ਚ ਲਾਂਚ ਕੀਤਾ ਗਿਆ ਸੀ। ਇਸ ਸਾਲ ਇਹ ਕਿਸ ਰਾਜ ਦੇ ਸਾਰੇ ਸਰਕਾਰੀ ਤੇ ਸਹਾਇਤਾ ਪ੍ਰਾਪਤ ਸਕੂਲਾਂ ਵਿੱਚ ਵਧਾਇਆ ਜਾਵੇਗਾ? ਤ੍ਰਿਪੁਰਾ ਵਿੱਚ। ਅੱਗੇ ਕੁਐਸਚਨ ਆ ਸਾਡੇ ਕੋਲ, ਨਿਮਨਲਿਖਤ ਵਿੱਚੋਂ ਕਿਸ ਸਰਕਾਰ ਨੇ ਹਾਲ ਹੀ ਵਿੱਚ ਦ੍ਰਿਸ਼ਟੀ ਦੇ ਅਧਿਕਾਰ ਦੇ ਉਦੇਸ਼ ਨਾਲ ਅੰਨ੍ਹੇਪਣ ਕੰਟਰੋਲ ਲਈ ਨੀਤੀ ਲਾਗੂ ਕੀਤੀ ਹੈ? ਸਾਡਾ ਆਨਸਰ ਕੀ ਆ? ਰਾਜਸਥਾਨ। ਰਾਜਨਾਥ ਸਿੰਘ ਨੇ ਹਾਲ ਹੀ ਵਿੱਚ ਸਰਹੱਦੀ ਖੇਤਰਾਂ ਵਿੱਚ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਡੈਸ਼ ਅਲਪਾਈਨ ਚੈਲੰਜ ਦੀ ਸ਼ੁਰੂਆਤ ਕੀਤੀ ਹੈ। ਸੋਲ ਤੋਂ ਸਟੀਲ। ਹੇਠ ਦਿੱਤੇ ਕੇਂਦਰੀ ਹੇਠ ਦਿੱਤੇ ਕੇਂਦਰੀ ਮੰਤਰੀ ਵਿੱਚੋਂ ਕਿਸਨੇ ਹਾਲ ਹੀ ਵਿੱਚ ਭਾਰਤ ਦੇ ਭੂ ਸਥਾਨਕ ਈਕੋਸਿਸਟਮ ਵਿੱਚ ਇਨੋਵੇਸ਼ਨ ਅਤੇ ਸਟਾਰਟਅੱਪ ਨੂੰ ਉਤਸ਼ਾਹਿਤ ਕਰਨ ਲਈ ਜੀਓ ਸਪੇਸ਼ੀਅਲ ਹੈਕਾਥਨ ਦੀ ਸ਼ੁਰੂਆਤ ਕੀਤੀ ਆ? ਜਤਿੰਦਰ ਸਿੰਘ ਨੇ। ਸਟਾਰ ਭਾਰਤੀ ਬੱਲੇਬਾਜ਼ ਵਿਰਾਟ ਕੋਹਲੀ ਹਾਲ ਹੀ ਵਿੱਚ ਇੱਕ ਰੋਜ਼ਾ ਕ੍ਰਿਕਟ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਡੈਸ਼ ਬਣ ਗਿਆ। ਕਿੰਨਵਾਂ ਖਿਡਾਰੀ ਬਣਿਆ ਏ? ਵਿਰਾਟ ਕੋਹਲੀ ਪੰਜਵਾਂ ਬਣ ਗਿਆ ਏ। ਅੱਗੇ ਸਾਡੇ ਕੋਲ ਕੁਐਸਚਨ ਆ, ਖੇਤਰੀ ਕੈਰੀਅਰ ਫਲਾਈ ਬਿਗ ਨੇ ਹਾਲ ਹੀ ਵਿੱਚ ਈਟਾਨਗਰ ਤੋਂ ਡੈਸ਼ ਤੱਕ ਉਡਾਨ ਸੇਵਾ ਸ਼ੁਰੂ ਕੀਤੀ ਆ। ਗੁਹਾਟੀ ਤੱਕ ਇਹ ਉਡਾਨ ਸੇਵਾ ਜਿਹੜੀ ਸ਼ੁਰੂ ਹੋਈ ਆ। ਅੱਗੇ ਹੈਗਾ ਸਾਡਾ ਕੁਐਸਚਨ, ਕ੍ਰਿਕਟ ਵਿੱਚ ਭਾਰਤ ਨੇ ਕੇਰਲ ਦੇ ਤਿਰੂਵਨੰਤਪੁਰਮ ਵਿੱਚ ਤੀਜੇ ਤੇ ਆਖਰੀ ਵਨਡੇ ਵਿੱਚ ਡੈਸ਼ ਨੂੰ ਤਿੰਨ ਸੌ ਸਤਾਰਾਂ ਡੋਲਾਂ ਦੌੜਾਂ ਦੇ ਸਭ ਤੋਂ ਵੱਡੇ ਫਰਕ ਨਾਲ ਹਰਾ ਕੇ ਇਤਿਹਾਸ ਰਚਿਆ ਏ। ਸ਼੍ਰੀਲੰਕਾ। ਬਾਰਡਰ ਰੋਡਸ ਆਰਗੇਨਾਈਜੇਸ਼ਨ ਵਿੱਚ ਵਿਦੇਸ਼ੀ ਅਸਾਈਨਮੈਂਟ ਤੇ ਤੈਨਾਤ ਹੋਣ ਵਾਲੀ ਪਹਿਲੀ ਮਹਿਲਾ ਅਧਿਕਾਰੀ ਕੌਣ ਹੋਵੇਗੀ? ਸੁਰਭੀ ਜਖਮੌਲਾ। ਸ਼੍ਰੀਲੰਕਾ ਦੇ ਦਿੱਗਜ ਖਿਡਾਰੀ ਮਹੇਲਾ ਜੈਵਰਧਨੇ ਨੂੰ ਪਛਾੜ ਕੇ ਟੌਪ ਫਾਈਵ ਵਿੱਚ ਦਾਖਲ ਹੋਣ ਵਾਲੀ ਵਨਡੇ ਕ੍ਰਿਕਟ ਦੇ ਇਤਿਹਾਸ ਵਿੱਚ ਪੰਜਵਾਂ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਕਿਹੜਾ ਖਿਡਾਰੀ ਬਣਿਆ? ਵਿਰਾਟ ਕੋਹਲੀ। ਅਠਾਈਵੇਂ ਕ੍ਰਿਟਿਕਸ ਚੁਆਇਸ ਅਵਾਰਡਸ ਵਿੱਚ ਇਹਨਾਂ ਵਿੱਚੋਂ ਕਿਹੜੀ ਭਾਰਤੀ ਫਿਲਮ ਨੇ ਦੋ ਪੁਰਸਕਾਰ ਜਿੱਤੇ? R R R. New Orleans, Mexico ਵਿੱਚ ਆਯੋਜਿਤ ਇੱਕ ਸਮਾਰੋਹ ਵਿੱਚ ਮਿਸ ਯੂਨੀਵਰਸ ਦੋ ਹਜ਼ਾਰ ਬਾਈ ਦਾ ਤਾਜ ਕਿਸ ਨੂੰ ਦਿੱਤਾ ਗਿਆ? ਆਰਬੋਨੀ ਗੈਬਰੀਅਲ।
ਇੱਕ ਕ੍ਰੈਡਿਟ ਡਿਫਾਲਟ ਸਵੈਪ ਇੱਕ ਡੈਸ਼ ਹੈ। ਵਿੱਤੀ ਸਵੈਪ ਵਿਵਸਥਾ। ਨੈਕਸਟ ਕੁਐਸਚਨ ਹੈ ਸਾਡਾ, ਰਾਸ਼ਟਰੀ ਸ਼ਹਿਰੀ ਟੈਕਨੋਲੋਜੀ ਮਿਸ਼ਨ ਵੀ ਕਿਸ ਮੰਤਰਾਲੇ ਦੁਆਰਾ ਸ਼ੁਰੂ ਕੀਤਾ ਗਿਆ ਹੈ? ਹਾਊਸਿੰਗ ਤੇ ਸ਼ਹਿਰੀ ਮਾਮਲਿਆਂ ਦੇ ਮੰਤਰਾਲੇ ਦੁਆਰਾ। ਸਾਡਾ ਅਗਲਾ ਕੁਐਸਚਨ ਆ, Survival of the Richest the India Supplement ਸਿਰਲੇਖ ਵਾਲੀ ਰਿਪੋਰਟ ਕੌਣ ਜਾਰੀ ਕਰਦਾ ਹੈ? ਆਕਸਫੇਮ ਇੰਡੀਆ। ਅੱਗੇ ਕੁਐਸਚਨ ਆ ਸਾਡਾ, ਆਰਥਿਕ ਸਹਿਯੋਗ ਤੇ ਵਿਕਾਸ ਲਈ ਨਵੀਂ ਸੰਸਥਾ ਦੇ ਮੁੱਖ ਅਰਥ ਸ਼ਾਸਤਰੀ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ ਹੈ? ਕਲੇਰ ਲੋਂਬਾਰਡੇਲੀ। ਨੈਕਸਟ ਕੁਐਸਚਨ ਸਾਡਾ, ਦਾਵੋਸ ਸਵਿਟਜ਼ਰਲੈਂਡ ਵਿੱਚ ਹੋ ਰਹੀ ਵਿਸ਼ਵ ਆਰਥਿਕ ਫੋਰਮ ਦੀ ਤਰਵੰਜਵੀਂ ਸਾਲਾਨਾ ਮੀਟਿੰਗ ਦਾ ਵਿਸ਼ਾ ਕੀ ਹੈ? ਇੱਕ ਖੰਡਿਤ ਸੰਸਾਰ ਵਿੱਚ ਸਹਿਯੋਗ। ਨੈਕਸਟ ਕੁਐਸਚਨ ਹੈ ਸਾਡੇ ਕੋਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਲਾਂ ਜਨਵਰੀ ਨੂੰ ਰਾਸ਼ਟਰੀ ਸ਼ੁਰੂਆਤ ਦਿਵਸ ਦੀ ਸਥਾਪਨਾ ਦਾ ਐਲਾਨ ਕਦੋਂ ਕੀਤਾ ਸੀ? ਦੋ ਹਜ਼ਾਰ ਬਾਈ ਦੇ ਵਿੱਚ ਐਲਾਨ ਕੀਤਾ ਗਿਆ ਸੀ ਇਹ। ਨੈਕਸਟ ਹੈ, ਹਾਲ ਹੀ ਵਿੱਚ ਵਰਲਡ ਇਕਨੋਮਿਕਸ ਫੋਰਮ ਦੁਆਰਾ ਗਲੋਬਲ ਰਿਸਕ ਰਿਪੋਰਟ ਦੋ ਹਜ਼ਾਰ ਤੇਈ ਦਾ ਕਿਹੜਾ ਐਡੀਸ਼ਨ ਜਾਰੀ ਕੀਤਾ ਗਿਆ ਸੀ? ਸਾਡੇ ਕੋਲ ਆਨਸਰ ਆ ਅਠਾਰਵਾਂ। ਅੱਗੇ ਕੁਐਸਚਨ ਆ ਸਾਡੇ ਕੋਲ, India Global Mobile Gaming Report ਦੋ ਹਜ਼ਾਰ ਬਾਈ ਦੇ ਅਨੁਸਾਰ ਉੱਤਰ ਪ੍ਰਦੇਸ਼ ਮੋਬਾਈਲ ਗੇਮਰਸ ਦੀ ਲਈ ਚੋਟੀ ਦੇ ਸਥਾਨ ਵਜੋਂ ਉੱਭਰਿਆ ਏ। ਮੀਨਜ਼ ਜਿਹੜੇ ਮੋਬਾਈਲ ਗੇਮਸ ਤੇ ਖੇਡਣ ਵਾਲੇ ਨੇ, ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਪਾਏ ਗਏ ਨੇ। ਤੇ ਕਿਹੜੇ ਕਿਹੜੇ ਸਟੇਟ ਦੂਜੇ ਤੇ ਤੀਜੇ ਨੰਬਰ ਤੇ ਆਈਆਂ ਨੇ, ਇਹਨਾਂ ਦੇ ਵਿੱਚੋਂ ਅਸੀਂ ਦੱਸਣਾ ਏ। ਤਾਂ ਸਾਡਾ ਜਿਹੜਾ ਆਨਸਰ ਆਊਗਾ, ਮਹਾਰਾਸ਼ਟਰ ਤੇ ਰਾਜਸਥਾਨ ਜਿਹੜੀ ਸਟੇਟ ਆ, ਮਹਾਰਾਸ਼ਟਰ ਦੂਜੇ ਤੇ ਤੇ ਰਾਜਸਥਾਨ ਤੀਜੇ ਨੰਬਰ ਤੇ ਆਏ ਸਭ ਤੋਂ ਵੱਧ ਮੋਬਾਈਲ ਗੇਮਜ਼ ਖੇਡਣ ਵਾਲਿਆਂ ਦੇ ਵਿੱਚ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ B C C I ਘੋਸ਼ਣਾ ਕੀਤੀ ਹੈ ਕਿ ਵਾਇਆਕਾਮ ਅਠਾਰਾਂ ਨੇ ਆਗਾਮੀ ਮਹਿਲਾ ਆਈ ਪੀ ਐਲ ਦੇ ਮੀਡੀਆ ਅਧਿਕਾਰਾਂ ਨੂੰ ਡੈਸ਼ ਲਈ ਹੜੱਪ ਲਿਆ ਏ। ਨੌ ਸੌ ਇਕਵੰਜਾ ਕਰੋੜ ਰੁਪਏ। ਅਗਲਾ ਕੁਐਸਚਨ ਹੈ ਸਾਡਾ, ਹੇਠ ਲਿਖਿਆਂ ਵਿੱਚੋਂ ਕਿਸ ਨੇ ਮਲੇਸ਼ੀਆ ਓਪਨ ਸੁਪਰ ਹਜ਼ਾਰ ਮਹਿਲਾ ਸਿੰਗਲਜ਼ ਖਿਤਾਬ ਜਿੱਤੇ ਹਨ? ਅਕਾਨੇ ਯਾਮਾਗੁਚੀ ਨੇ। ਡੈਸ਼ ਨੇ ਰੀਅਲ ਮੈਡਰਿਡ ਤੇ ਤਿੰਨ ਇੱਕ ਦੀ ਜਿੱਤ ਨਾਲ ਮੁਕਾਬਲੇ ਦੇ ਸੁਧਾਰ ਅਤੇ ਸਾਊਦੀ ਅਰਬ ਚਲੇ ਜਾਣ ਤੋਂ ਬਾਅਦ ਪਹਿਲੀ ਵਾਰ ਸਪੈਨਿਸ਼ ਸੁਪਰ ਕੱਪ ਜਿੱਤਿਆ ਏ।
ਬਾਰਸੀਲੋਨਾ ਨੇ। ਇਸਰੋ ਦਾ ਸ਼ੁਕਰਯਾਨ ਇੱਕ ਮਿਸ਼ਨ ਸ਼ੁੱਕਰ ਗ੍ਰਹਿ ਲਈ ਕਥਿਤ ਤੌਰ ਤੇ ਡੈਸ਼ ਵੱਲ ਤਬਦੀਲ ਹੋ ਗਿਆ ਹੈ। ਦੋ ਹਜ਼ਾਰ ਇਕੱਤੀ ਵੱਲ। ਰੱਖਿਆ ਮੰਤਰਾਲੇ ਦੇ ਅਨੁਸਾਰ ਵਰੁਣ ਦਾ ਇੱਕੀਵਾਂ ਸੰਸਕਰਣ ਭਾਰਤ ਅਤੇ ਡੈਸ਼ ਵਿਚਕਾਰ ਦੁਵੱਲੀ ਜਲ ਸੈਨਾ ਅਭਿਆਸ ਪੱਛਮੀ ਸਮੁੰਦਰੀ ਤੱਟ ਤੇ ਸ਼ੁਰੂ ਹੋਇਆ। ਫਰਾਂਸ। ਉੱਨੀ ਸੌ ਇਕਾਹਠ ਦੇ ਮਹਾਨ ਕਾਲ ਤੋਂ ਬਾਅਦ ਪਹਿਲੀ ਵਾਰ ਕਿਸ ਦੇਸ਼ ਦੀ ਆਬਾਦੀ ਅੱਠ ਸੌ ਪੰਜਾਹ ਹਜ਼ਾਰ ਘਟੀ ਹੈ? ਚੀਨ। ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਯੂ ਐਨ ਐਸ ਸੀ ਨੇ ਪਾਕਿਸਤਾਨ ਆਧਾਰਿਤ ਅੱਤਵਾਦੀ ਡੈਸ਼ ਨੂੰ ਇੱਕ ਗਲੋਬਲ ਅੱਤਵਾਦੀ ਵਜੋਂ ਸੂਚੀਬੱਧ ਕੀਤਾ ਹੈ। ਤਾਂ ਸਾਡਾ ਆਨਸਰ ਕੀ ਆ? ਅਬਦੁਲ ਰਹਿਮਾਨ ਮੱਕੀ ਸਾਡਾ ਉੱਤਰ ਆਊਗਾ।
ਹਾਂਜੀ ਕਰ।
ਹੇਠ ਲਿਖਿਆਂ ਵਿੱਚੋਂ ਕਿਸ ਨੇ ਮਲੇਸ਼ੀਆ ਓਪਨ ਸੁਪਰ ਹਜ਼ਾਰ ਪੁਰਸ਼ ਸਿੰਗਲ ਖਿਤਾਬ ਜਿੱਤੇ ਹਨ? ਵਿਕਟਰ ਐਕਸਲਸਨ ਨੇ। ਅਗਲਾ ਕੁਐਸਚਨ ਹੈ ਸਾਡਾ, ਕੇਂਦਰੀ ਮੰਤਰੀ ਡਾਕਟਰ ਜਤਿੰਦਰ ਸਿੰਘ ਨੇ ਦੱਸਿਆ ਹੈ ਕਿ ਕਿਸ ਸਾਲ ਪੂਰੇ ਦੇਸ਼ ਨੂੰ ਡੋਪਲਰ ਮੌਸਮ ਰਡਾਰ ਨੈਟਵਰਕ ਦੁਆਰਾ ਕਵਰ ਕੀਤਾ ਜਾਵੇਗਾ ਤਾਂ ਜੋ ਮੌਸਮ ਦੀਆਂ ਅਤਿਅੰਤ ਘਟਨਾਵਾਂ ਦੀ ਵਧੇਰੇ ਸਹੀ ਭਵਿੱਖਬਾਣੀ ਕੀਤੀ ਜਾਵੇ। ਤਾਂ ਕਿਸ ਸਾਲ ਤੱਕ ਇਹ ਜਿਹੜਾ ਅਨਾਉਂਸਮੈਂਟ ਹੈ, ਕਿਸ ਸਾਲ ਤੱਕ ਦੀ ਆ? ਦੋ ਹਜ਼ਾਰ ਪੱਚੀ ਤੱਕ ਦੀ ਆ। ਸਾਡਾ ਅਗਲਾ ਕੁਐਸਚਨ ਆ, ਹਾਲ ਹੀ ਵਿੱਚ ਭਾਰਤ ਨੇ ਕਿਸ ਦੇਸ਼ ਨੂੰ ਪੈਂਟਾਵੈਲੈਂਟ ਵੈਕਸੀਨ ਦੀਆਂ ਬਾਰਾਂ ਹਜ਼ਾਰ ਪੰਜ ਸੌ ਖੁਰਾਕਾਂ ਦਾਨ ਕਰਨ ਦਾ ਐਲਾਨ ਕੀਤਾ ਹੈ? ਕਿਊਬਾ ਨੂੰ। ਭਾਰਤੀ ਵਿਗਿਆਨੀਆਂ ਨੇ ਸਭ ਤੋਂ ਪਹਿਲਾਂ ਨਾਸਾ ਪੁਲਾੜ ਯਾਨ ਦੁਆਰਾ ਰਿਕਾਰਡ ਕੀਤੇ ਉੱਚ ਰੈਜ਼ੋਲੂਸ਼ਨ ਇਲੈਕਟ੍ਰਿਕ ਫੀਲਡ ਡੇਟਾ ਦੀ ਮਦਦ ਨਾਲ ਕਿਸ ਗ੍ਰਹਿ ਦੇ ਚੁੰਬਕੀ ਖੇਤਰ ਵਿੱਚ ਇਕਾਂਤ ਤਰੰਗਾਂ ਦੀ ਪਛਾਣ ਕੀਤੀ ਤੇ ਰਿਪੋਰਟ ਕੀਤੀ? ਮੰਗਲ। ਸਾਡਾ ਅਗਲਾ ਕੁਐਸਚਨ ਆ, ਭਾਰਤੀ ਰਿਜ਼ਰਵ ਬੈਂਕ ਆਰ ਬੀ ਆਈ ਨੇ ਕਿਹਾ ਕਿ ਤੁਸੀਂ ਕੋਈ ਵੀ ਵਿਅਕਤੀ ਜੋ ਕਿਸੇ ਬੈਂਕ ਵਿੱਚ ਡੈਸ਼ ਤੋਂ ਵੱਧ ਹਿੱਸੇਦਾਰੀ ਹਾਸਲ ਕਰਨਾ ਚਾਹੁੰਦਾ ਹੈ, ਨੂੰ ਰੈਗੂਲੇਟ ਤੋਂ ਅਗਾਊਂ ਪ੍ਰਵਾਨਗੀ ਦੀ ਲੋੜ ਹੋਵੇਗੀ। ਤਾਂ ਸਾਡਾ ਆਨਸਰ ਕੀ ਆ? ਪੰਜ ਪ੍ਰਤੀਸ਼ਤ। ਅੱਗੇ ਕੁਐਸਚਨ ਆ, ਡੈਸ਼ ਦਾ ਭਾਰਤੀ ਜ਼ਿਲ੍ਹਾ ਦੇਸ਼ ਦਾ ਪਹਿਲਾ ਸੰਵਿਧਾਨ ਸਾਖਰ ਜ਼ਿਲ੍ਹਾ ਬਣ ਗਿਆ ਏ। ਲਖਨਊ ਦਾ।
ਜਿਨ੍ਹਾਂ ਨੂੰ ਦੋ ਸਾਲ ਦੀ ਮਿਆਦ ਲਈ ਰਾਸ਼ਟਰੀ ਸੁਰੱਖਿਆ ਪ੍ਰੀਸ਼ਦ ਸਕੱਤਰੇਤ ਵਿੱਚ ਉਪ ਰਾਸ਼ਟਰੀ ਸੁਰੱਖਿਆ ਸਲਾਹਕਾਰ ਵਜੋਂ ਨਿਯੁਕਤ ਕੀਤਾ ਗਿਆ ਸੀ, ਉਹ ਕੌਣ ਨੇ? ਪੰਕਜ ਕੁਮਾਰ ਸਿੰਘ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ। ਅੱਗੇ ਕੰਟੀਨਿਊ ਕਰਾਂਗੇ ਜਨਵਰੀ ਤੇਈ ਦੇ ਕਰੰਟ ਅਫੇਅਰਜ਼ ਅਗਲੀ ਵੀਡੀਓ ਦੇ ਵਿੱਚ। Okay, thanks.